ਬੇਕਰੀ ਦੇ ਵਿੱਚ ਸਾਡੇ ਕੋਲ cake, pastries, patties, biscuit, bread, sweet bun ਅਤੇ ਆਲ ਕਿਟਸ, ਜੋ ਬੇਕਰੀ ਦੇ ਸਾਰੇ ਪ੍ਰੋਡਕਟ ਅਸੀਂ ਆਪਣੀ ਮੈ ਮੈਨੂਫੈਕਚਰਿੰਗ ਸਾਡੀ ਆਪਣੀ ਆ ਸਾਰੀ। ਜਦੋਂ
ਸਪੈਸ਼ਲਟੀ ਕਿਸ ਚੀਜ਼ ਦੇ ਵਿੱਚ ਜ਼ਿਆਦਾ ਤੁਸੀਂ ਮੰਨਦੇ ਹੋ?
ਆਪਾਂ ਦੇ ਬਿਸਕੁਟ ਵੈਸੇ ਫੇਮਸ ਹੈ ਜੀ। ਬਿਸਕੁਟ ਆਪਾਂ ਬਣਾਉਂਦੇ ਹਾਂ ਦੇਸੀ ਘਿਓ ਵਾਲੇ,
ਹੂੰ।
ਆਪਣੇ ਬਿਸਕੁਟ ਦੇ ਵਿੱਚ ਨਮਕੀਨ ਬਿਸਕੁਟ ਹੋ ਗਏ, ਸ਼ੂਗਰ ਫਰੀ ਬਿਸਕੁਟ ਹੋ ਗਏ ਅਤੇ ਕੇਕ ਹੋ ਗਏ, ਪੇਸਟਰੀਜ਼ ਹੋ ਗਈਆਂ, ਪੈਟੀਜ਼ ਹੋ ਗਈਆਂ। ਸਾਡੀ ਸਪੈਸ਼ਲ ਆਈਟਮਾਂ ਹੀ ਆ ਜੀ। ਲੋਕ ਸਾਡੇ ਕੋਲੋਂ ਦੂਰੋਂ ਦੂਰੋਂ ਆਉਂਦੇ ਲੈਣ।
ਕੁਛ ਇੰਪੋਰਟੈਂਟ ਤੁਹਾਡੇ ਕੋਲ ਵੀ ਪ੍ਰੋਡਕਟ ਰੱਖੇ ਗਏ ਆ ਜਿਹੜੇ ਬੱਚਿਆਂ ਵਾਸਤੇ ਵੀ ਹੈਗੇ ਆ, ਕੀ ਹੈਗੇ ਪ੍ਰੋਡਕਟਸ?
ਹਾਂ, ਬੱਚਿਆਂ ਲਈ ਵੀ ਹੈਗੇ ਆਲਮੋਸਟ ਜੋ ਫੋਰਨ ਦੇ ਵਿੱਚੋਂ ਜ ਕਰਕੇ ਸਾਡੀ ਐਨ ਆਰ ਆਈ ਬੈਲਟ ਆ ਸਾਰੀ। ਅਸੀਂ ਸਾਰਾ ਹੀ ਕੁਛ ਜੋ ਲੋਕਾਂ ਦੀ ਨੀਡਸ ਹੈਗੀ ਉਹਨਾਂ ਨੂੰ ਸੁਣਦੇ ਹਾਂ ਅਤੇ ਦੇਖਦੇ ਹਾਂ ਅਤੇ ਆਪਾਂ ਉਹਨੂੰ ਪ੍ਰੋਵਾਈਡ ਕਰਕੇ ਦਿੰਦੇ ਹਾਂ ਹਰ ਇੱਕ ਆਈਟਮ। ਕੋਈ ਵੀ ਉਹਨਾਂ ਨੂੰ ਕੌਫੀ ਚਾਹੀਦੀ ਆ ਜਾਂ ਕੋਈ ਉਹਨਾਂ ਨੂੰ ਫੂਡ ਪ੍ਰੋਡਕਟ ਕੋਈ ਵੀ ਹੋਵੇ ਤਾਂ ਆਪਾਂ ਅਰੇਂਜ ਕਰਕੇ ਦੇਈਦੇ ਆ। ਅਵੇਲੇਬਲ ਸਾਡੇ ਕੋਲ ਹੁੰਦਾ ਹੀ ਆ। ਹਾਂਜੀ।
ਤੇ ਕਿਵੇਂ ਦੇਖਦੇ ਹੋ, ਮਾਰਕੀਟ ਦੇ ਵਿੱਚ ਜ਼ਿਆਦਾ ਇੰਟਰਸਟ ਹੈ ਲੋਕਾਂ ਨੂੰ ਇਹ ਜਿਹੜਾ ਇੰਪੋਰਟ ਦਾ ਬਾਹਰ ਦੇ ਫੋਰਨ ਦੇ ਫੂਡ ਦੇ ਵਿੱਚ?
ਐਕਚੁਅਲੀ ਸਾਡਾ ਏਰੀਆ ਹੀ ਐਨ ਆਰ ਆਈ ਬੈਲਟ ਆ ਅਤੇ ਸਾਨੂੰ ਸਾਡੇ ਕੋਲੋਂ ਲੋਕ ਡਿਮਾਂਡ ਕਰਦੇ ਆ ਅਤੇ ਸਾਨੂੰ ਰੱਖਣੀਆਂ ਪੈਂਦੀਆਂ ਪ੍ਰੋਡਕਟਸ ਇਹ ਜੀ। ਸਾਡੇ ਕੋਲ ਤਕਰੀਬਨ ਸਾਡੀ ਸਾਰੀ ਇਹ ਜਿੰਨੀ ਦੁਆਬਾ ਬੈਲਟ ਆ ਅਤੇ ਐਨ ਆਰ ਆਈਜ਼ ਆ ਸਾਰੇ ਫੋਰਨ 'ਚ ਆ, ਤਕਰੀਬਨ ਹਰ ਇੱਕ ਪਰਿਵਾਰ ਦਾ ਕੋਈ ਨਾ ਕੋਈ ਆਇਆ ਗਿਆ ਰਹਿੰਦਾ ਅਤੇ ਉਹ ਚੀਜ਼ ਉੱਥੋਂ ਤਾਂ ਲਿਆ ਨਹੀਂ ਸਕਦੇ ਅਤੇ ਅਸੀਂ ਸਾਡੀ ਕੋਸ਼ਿਸ਼ ਹੁੰਦੀ ਵੀ ਅਸੀਂ ਉਹਨਾਂ ਨੂੰ ਇੱਥੇ ਹੀ ਪ੍ਰੋਵਾਈਡ ਕਰਕੇ ਦੇਈਏ ਚੀਜ਼ਾਂ।
ਫੋਰਨ ਨੂੰ ਛੱਡ ਕੇ ਇੱਥੋਂ ਦੇ ਜਿਹੜੇ ਲੋਕਲ ਲੋਕ ਰਹਿ- ਰਹਿੰਦੇ ਆ, ਉਹ ਵੀ ਇਸ ਚੀਜ਼ ਨੂੰ ਅਹ, ਕਰਦੇ ਆ, ਪਸੰਦ ਕਰਦੇ ਆ।
ਪਸੰਦ ਕਰਦੇ ਆ ਜੀ, ਕਰਦੇ ਆ ਕਰਦੇ ਆ ਜੀ। ਕਰਕੇ ਬੱਚ ਜਿਹੜੇ ਪਰਿਵਾਰ ਜਦੋਂ ਬਾਹਰੋਂ ਆਉਂਦੇ ਕੋਈ ਚੀਜ਼ਾਂ ਲਿਆਉਂਦੇ ਆ ਫਿਰ ਮੁੱਕ ਜਾਂਦੀਆਂ ਉਹਨਾਂ ਕੋਲ ਤਾਂ ਸਾਡੇ ਕੋਲ ਹੀ ਫਿਰ ਮਿਲਣੀਆਂ, ਬਾਹਰੋਂ ਤਾਂ ਵਾਰ ਵਾਰ ਮੰਗਵਾਉਣੀ ਔਖੀ ਆ। ਹਾਂਜੀ। ਬਾਕੀ ਅਸੀਂ ਸਵੀਟਸ ਦਾ ਕੰਮ ਵੀ ਸਾਡਾ ਨਾਲ ਹੈ ਜੀ। ਉਹਦੇ ਵਿੱਚ ਵੀ ਆਪਾਂ ਸਾਡੀ ਰਸ ਮਲਾਈ ਹੋ ਗਈ, ਸਪੰਜੀ ਰਸਗੁੱਲੇ ਹੋ ਗਏ ਅਤੇ ਸਨੈਕਸ ਆਪਾਂ ਸਾਰਾ ਹੀ ਕਰਦੇ ਹਾਂ ਜੀ। ਸਮੋਸੇ ਹੋ ਗਏ ਸਾਡੇ ਕਾਫੀ ਫੇਮਸ ਹੈ ਜੀ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਲਾਈਨ ਦੇ ਵਿੱਚ ਆਇਆਂ ਨੂੰ?
ਸਾਡੀ ਫਰਮ ਇਹ ਸੈਵਨਟੀ ਫਾਈਵ ਦੀ ਹੈ ਜੀ।
ਅੱਛਾ ਜੀ।
ਹਾਂਜੀ। ਸਾਡੀ ਸੈਕਿੰਡ ਪੀੜ੍ਹੀ ਆਪਾਂ ਇੱਥੇ, ਪਹਿਲਾਂ ਮੇਰੇ ਫਾਦਰ ਕਰਦੇ ਹੁੰਦੇ ਸੀ, ਹੁਣ ਮੈਂ ਆਪ ਕਰਦਾ ਜੀ। ਹਾਂਜੀ।
ਤੇ ਜਿਹੜੀ ਇਹ ਸੋਚ ਰੱਖ ਕੇ ਚੱਲੇ ਹੋ ਕਿ ਜਿਹੜਾ ਫੋਰਨ ਦਾ ਪ੍ਰੋਡਕਟ ਇੱਥੇ ਸੇਲ ਕਰਨਾ, ਤੇ ਇਹ ਚੀਜ਼ ਕਿੱਦਾਂ ਧਿਆਨ ਦੇ ਵਿੱਚ ਆਈ ਤੁਹਾਡੇ?
ਇਹ ਧਿਆਨ ਦੇ ਵਿੱਚ ਸਾਡੇ ਜਿੱਦਾਂ ਸਾਡੀ ਤੁਹਾਨੂੰ ਦੱਸਿਆ ਹੀ ਹੈ ਪਹਿਲਾਂ ਵੀ ਸਾਡੀ ਜਿਹੜੀ ਇਹ ਐਨ ਆਰ ਆਈ ਬੈਲਟ ਹੈ ਸਾਰੀ ਜੀ, ਅਤੇ ਮੋਸਟਲੀ ਸਾਡੇ ਕੋਲ ਅੱਸੀ percent customer N R Is ਹੈ ਅਤੇ ਉਹਨਾਂ ਦੀ ਫਿਰ ਨੀਡਸ ਨੂੰ ਦੇਖਦੇ ਹੋਏ ਸਾਨੂੰ ਇਹ ਚੀਜ਼ਾਂ ਜ਼ਰੂਰਤ ਆਪਾਂ ਸਮਝੀ ਵੀ ਉਹਨਾਂ ਨੂੰ ਇਹ ਚੀਜ਼ਾਂ ਜਲੰਧਰ ਜਾਣਾ ਪੈਂਦਾ ਸੀ ਜਾਂ ਲੁਧਿਆਣੇ ਜਾਣਾ ਪੈਂਦਾ ਸੀ, ਵੀ ਅਸੀਂ ਇੱਥੇ ਹੀ ਉਹਨਾਂ ਨੂੰ ਕਿਉਂ ਨਾ ਕਰਕੇ ਦਈਏ ਇਹ ਚੀਜ਼ਾਂ।
ਹੂੰ।
ਮੋਸਟਲੀ ਦੇਖਿਆ ਜਾਂਦਾ ਕਿ ਆਮ ਦੁਕਾਨਾਂ ਦੇ ਵਿੱਚ ਮੱਖੀਆਂ ਮੱਛਰ ਕਾਫੀ ਹੁੰਦੇ ਆ ਅਤੇ ਸਫਾਈ ਦਾ ਧਿਆਨ ਵੀ ਘੱਟ ਹੈ, ਪਰ ਤੁਹਾਡੇ ਜਿਹੜੀ ਕਾਫੀ ਸਫਾਈ ਰੱਖੀ ਗਈ ਹੈ।
ਹਾਂਜੀ, ਸਾਡਾ ਇੱਕ ਸ਼ੌਂਕ ਵੀ ਆ ਅਤੇ ਇੱਕ ਸਾਡਾ ਕਸਟਮਰ ਵੀ ਇਹੀ ਨੀਟ ਐਂਡ ਕਲੀਨ ਪਸੰਦ ਕਰਦਾ ਜੀ ਅਤੇ ਪ੍ਰੋਡਕਟ, ਯਾਨੀ ਕਿ ਜਿੰਨਾ ਸਾਫ਼ ਸੁਥਰਾ ਚੀਜ਼ ਦੇਵਾਂਗੇ ਤਾਂ ਉਹੀ ਬੈਟਰ ਆ।
ਕੋਈ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਂ ਤਾਂ ਇਹੀ ਕਹੂੰਗਾ ਵੀ ਸਾਫ਼ ਸੁਥਰਾ ਚੀਜ਼ ਵੇਚਣੀ ਚਾਹੀਦੀ ਹਰ ਇੱਕ ਦੁਕਾਨਦਾਰ ਨੂੰ, ਸਫਾਈ ਰੱਖਣੀ ਚਾਹੀਦੀ ਆ, ਜ਼ਰੂਰੀ ਆ।